ਜੈ ਸ਼੍ਰੀ ਰਾਮ, ਰਾਧੇ ਰਾਧੇ। ਮੇਰੀ ਫਾਜ਼ਿਲਕਾ ਦੀ ਪਿਆਰੀ ਤੇ ਸ਼ਰੀਫ ਜਨਤਾ, ਮੈਂ ਅੱਜ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਣ ਜਾ ਰਿਹਾ ਫਾਜ਼ਿਲਕਾ ਦੀ ਜਨਤਾ ਨੂੰ ਜਗਾਉਣ ਵਾਸਤੇ। ਹੁਣ ਫਿਰ ਮੇਰੀ ਪਿਆਰੀ ਜਨਤਾ ਦੇ ਨਾਲ ਘਪਲੇਬਾਜ਼ੀ ਦਾ ਕੰਮ ਸ਼ੁਰੂ ਹੋ ਗਿਆ, ਜਿਨ੍ਹਾਂ ਨੇ ਤਿੰਨ ਚਾਰ ਸਾਲ ਤੋਂ ਮਿਊਨਿਸਪਲ ਕਮੇਟੀ ਦੇ ਵਿੱਚ ਪਾਣੀ ਦੇ, ਸੀਵਰੇਜ ਦੇ ਕਨੈਕਸ਼ਨ ਲਏ ਨੇ, ਜਿਨ੍ਹਾਂ ਨੇ ਵੱਡੇ ਮਕਾਨ ਨੇ ਜਾਂ ਜਿਨ੍ਹਾਂ ਦੇ ਬਾਰਾਂ ਸੌ ਸਕੁਅਰ ਫੁੱਟ ਤੋਂ ਜਿਵੇਂ ਗਿਆਰਾਂ ਸੌ ਪੱਚੀ ਸਕੁਅਰ ਫੁੱਟ ਦੇ ਮਕਾਨਾਂ ਨੂੰ ਮਾਫੀ ਆਈ ਸੀ, ਜਿਨ੍ਹਾਂ ਨੇ ਕਨੈਕਸ਼ਨ ਲਏ ਨੇ ਉਹਨਾਂ ਦੀ ਰਸੀਦਾਂ ਕੱਟੀਆਂ ਗਈਆਂ। ਪਲੀਜ਼ ਉਹ ਮੇਰੇ ਸਾਥੀ ਮਿਊਨਿਸਪਲ ਕਮੇਟੀ ਦੇ ਜਾ ਕੇ ਅੰਦਰ ਚੈੱਕ ਕਰ ਲਓ। ਜਨਤਾ ਫਾਜ਼ਿਲਕਾ ਦੀ ਬਹੁਤ ਸ਼ਰੀਫ ਹੈ, ਉਹਨਾਂ ਨੂੰ ਧਿਆਨ ਹੀ ਨਹੀਂ। ਤੁਹਾਡੀਆਂ ਰਸੀਦਾਂ ਕੱਟੀਆਂ ਹੋਈਆਂ, ਤੁਹਾਡੇ ਕਨੈਕਸ਼ਨ ਦੀਆਂ ਫਾਈਲਾਂ ਭਰੀਆਂ ਹੋਈਆਂ ਉੱਥੇ ਆਨਲਾਈਨ ਕਾਗਜ਼ਾਂ ਦੇ ਵਿੱਚ ਨਹੀਂ ਹੈ। ਪਲੀਜ਼ ਉਹ ਆਪਦੀ ਚੈੱਕ ਕਰਾਓ। ਘਪਲੇਬਾਜ਼ੀ ਹੋ ਗਈ ਹੈ, ਘੱਟੋ ਘੱਟ ਲੱਖੋਂ ਰੁਪਏ ਦਾ ਘਪਲਾ ਹੈ, ਚੈੱਕ ਕਰਾਓ। ਤੁਸੀਂ ਤਿੰਨ ਚਾਰ ਸਾਲਾਂ ਤੋਂ ਕਨੈਕਸ਼ਨ ਲਏ ਹੈ, ਤੁਹਾਨੂੰ ਬਿੱਲ ਨਹੀਂ ਆਇਆ। ਉਹ ਬਿੱਲ ਕਿਉਂ ਨਹੀਂ ਆਇਆ? ਰਸੀਦਾਂ ਕੱਟੀਆਂ ਹੋਈਆਂ ਨੇ ਤੇ ਘਪਲੇਬਾਜ਼ੀ ਹੈ। ਇਹ ਸਾਰੀ ਗੱਲ ਆਪੇ ਸਮਝ ਜਾਣਾ। ਲੱਖੋਂ ਰੁਪਏ ਦਾ ਘਪਲਾ ਹੈ। ਫਾਜ਼ਿਲਕਾ ਦੀ ਜਨਤਾ ਜਾਗੋ, ਆਪਦੇ ਆਪਦੇ ਕਨੈਕਸ਼ਨ ਜਿਨ੍ਹਾਂ ਨੇ ਤਿੰਨ ਚਾਰ ਸਾਲਾਂ ਦੇ ਵਿੱਚ ਲਏ ਨੇ, ਕਮੇਟੀ 'ਚ ਜਾ ਕੇ ਉਹਨਾਂ ਨੂੰ ਚੈੱਕ ਕਰਾਓ, ਕਿਆ ਉਹ ਰਸੀਦ ਤੁਹਾਡੀ ਕੱਟੀ ਹੋਈ ਹੈ ਤੇ ਕਿਆ ਉਹ ਤੁਹਾਡੇ ਪੈਸੇ ਖਾਤਿਆਂ ਦੇ ਵਿੱਚ ਜਮ੍ਹਾਂ ਹੋ ਗਏ ਹੈ, ਕਿਆ ਫਾਈਲਾਂ ਉੱਥੇ ਹੈਗੀਆਂ ਨੇ। ਇਹ ਬਹੁਤ ਘਪਲਾ ਹੈ। ਪਿੱਛੇ ਕਿਹਦਾ ਹੱਥ ਹੈ, ਕੌਣ ਇਹਨੂੰ ਕਰ ਰਿਹਾ ਹੈ, ਕੌਣ ਕਰਾ ਰਿਹਾ ਹੈ, ਇਹ ਤਾਂ ਸਾਡੇ ਅਫਸਰ ਸਾਹਿਬਾਨ ਦੱਸ ਸਕਦੇ ਨੇ। ਤੇ ਮੈਂ ਅਫਸਰ ਸਾਹਿਬਾਨ ਸਾਡੇ ਇੱਥੇ ਡੀਸੀ ਮੈਡਮ, ਏਡੀਸੀ ਮੈਡਮ, ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਮਿਊਂਸਪਲ ਕਮੇਟੀ ਦੇ ਵਿੱਚ ਇਹ ਘਪਲੇਬਾਜ਼ੀ ਨੂੰ ਚੈੱਕ ਜ਼ਰੂਰ ਕਰਨ। ਮੈਨੂੰ ਤੁਹਾਡੇ ਤੇ ਵਿਸ਼ਵਾਸ ਹੈ ਕਿ ਤੁਸੀਂ ਇਹਨੂੰ ਇੱਕ ਵਾਰੀ ਚੈੱਕ ਜ਼ਰੂਰ ਕਰਾਓ, ਫਾਜ਼ਿਲਕਾ ਦੀ ਜਨਤਾ ਦਾ ਪੈਸਾ ਕਿੱਥੇ ਗਿਆ। ਇਹ ਜਨਤਾ ਫਾਜ਼ਿਲਕਾ ਦਾ ਪੈਸਾ ਜੇਕਰ ਸਹੀ ਢੰਗ ਨਾਲ ਖਾਤੇ 'ਚ ਜਮ੍ਹਾਂ ਹੋ ਜਾਏ, ਕਿਆ ਫਾਜ਼ਿਲਕਾ ਦੇ ਵਿਕਾਸ ਦੇ ਕੰਮ ਨਹੀਂ ਹੋਣਗੇ? ਐਸੇ ਕਾਰਨ ਸਾਡੇ ਫਾਜ਼ਿਲਕਾ ਦੇ ਲੋਕਾਂ ਦਾ ਪੈਸਾ ਤੇ ਫਾਜ਼ਿਲਕਾ ਦੀ ਜਨਤਾ ਨੂੰ ਜ਼ਰੂਰ ਇਹ ਮੈਂ ਕਹਿਣਾ, ਹੱਥ ਜੋੜ ਕੇ ਬੇਨਤੀ ਕਰਨਾ, ਇੱਕ ਵਾਰੀ ਜ਼ਰੂਰ ਜਾਣ, ਆਪਦੇ ਕਨੈਕਸ਼ਨਾਂ ਨੂੰ ਚੈੱਕ ਕਰ ਲੈਣ, ਉਹ ਹੈਗੇ ਵੀ ਨੇ ਕਿ ਨਹੀਂ ਹੈਗੇ। ਜੈ ਸ਼੍ਰੀ ਰਾਮ, ਰਾਧੇ ਰਾਧੇ।